ਸਤਿ ਸ੍ਰੀ ਅਕਾਲ। ਨੰਬਰ 1, ਹਮੇਸ਼ਾ ਦੂਜਿਆਂ ਨੂੰ ਹੀ ਗਲਤ ਸਮਝੀ ਜਾਣਾ। ਨੰਬਰ 2, ਬਿਨਾਂ ਗੱਲ ਤੋਂ ਦੂਜਿਆਂ ਨੂੰ ਬੁਰਾ ਭਲਾ ਬੋਲੀ ਜਾਣਾ। ਨੰਬਰ 3, ਬਿਨਾਂ ਮਤਲਬ ਤੋਂ ਦੂਜਿਆਂ ਦੀਆਂ ਗੱਲਾਂ ਵਿੱਚ ਦਖਲ ਦੇਣਾ। ਨੰਬਰ 4, ਹਮੇਸ਼ਾ ਆਪਣੀ ਹੀ ਮਨਮਰਜ਼ੀ ਕਰਨੀ, ਕਿਸੇ ਦੂਜੇ ਦੀ ਗੱਲ ਨਾ ਸੁਣਨਾ। ਨੰਬਰ 5, ਦੂਜੇ ਦੇ ਘਰਾਂ ਵੱਲ ਦੇਖੀ ਜਾਣਾ ਕਿ ਕੌਣ ਆਉਂਦਾ, ਕੌਣ ਜਾਂਦਾ। ਨੰਬਰ 6, ਜਦੋਂ ਕੋਈ ਵਿਅਕਤੀ ਫੋਨ ਨਹੀਂ ਚੱਕਦਾ, ਬਾਰ-ਬਾਰ ਉਸ ਨੂੰ ਫੋਨ ਕਰੀ ਜਾਣਾ। ਨੰਬਰ 7, ਬਿਨਾਂ ਮੰਗੇ ਹੀ ਦੂਜਿਆਂ ਨੂੰ ਆਪਣੀ ਸਲਾਹ ਦੇਣੀ। ਨੰਬਰ 8, ਬਿਨਾਂ ਬੁਲਾਏ ਕਿਸੇ ਰਿਸ਼ਤੇਦਾਰ ਦੇ ਘਰ ਜਾਣਾ। ਨੰਬਰ 9, ਹਮੇਸ਼ਾ ਆਪਣੀ ਅਮੀਰੀ ਦੂਜਿਆਂ ਅੱਗੇ ਸ਼ੋਅ ਕਰਨੀ। ਨੰਬਰ 10, ਨੂੰਹ ਦੀ ਬੁਰਾਈ ਕਰਨੀ ਤੇ ਆਪਣੀ ਧੀ ਦੀ ਬਿਨਾਂ ਗੱਲ ਤੋਂ ਸਿਫਤ ਕਰੀ ਜਾਣਾ। ਨੰਬਰ 11, ਘਰ ਦੇ ਮੈਂਬਰਾਂ ਨੂੰ ਬਿਨਾਂ ਗੱਲਾਂ ਤੋਂ ਗਾਲਾਂ ਕੱਢੀ ਜਾਣਾ। ਨੰਬਰ 12, ਸ਼ਰਾਬ ਪੀ ਕੇ ਇੱਕ ਦੂਜੇ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣਾ। ਨੰਬਰ 13, ਦੂਜਿਆਂ ਦੇ ਘਰਾਂ ਦੀਆਂ ਗੱਲਾਂ ਪੁੱਛ ਕੇ ਉਹਨਾਂ ਦੀਆਂ ਗੱਲਾਂ ਵਿੱਚ ਬਦਨਾਮੀ ਕਰਨੀ। ਨੰਬਰ 14, ਆਪਣੇ ਘਰ ਦੇ ਭੇਦ ਪੂਰੇ ਰਿਸ਼ਤੇਦਾਰਾਂ ਨੂੰ ਦੇਣੇ। ਨੰਬਰ 15, ਆਏ ਗਏ ਰਿਸ਼ਤੇਦਾਰ ਦਾ ਮਾਣ ਸਨਮਾਨ ਨਾ ਕਰਨਾ। ਨੰਬਰ 16, ਕਿਸੇ ਦੂਜੇ ਦੇ ਅੱਗੇ ਚੰਗੇ ਬਣਨ ਲਈ ਆਪਣਿਆਂ ਨੂੰ ਹੀ ਮਾੜਾ ਕਹਿਣਾ। ਨੰਬਰ 17, ਬਿਨਾਂ ਮਤਲਬ ਤੋਂ ਬੋਲੀ ਹੀ ਜਾਣਾ, ਕਿਸੇ ਸਮੇਂ ਚੁੱਪ ਹੀ ਨਾ ਕਰਨਾ। ਨੰਬਰ 18, ਹਮੇਸ਼ਾ ਝੂਠ ਹੀ ਬੋਲਦੇ ਰਹਿਣਾ, ਕਦੇ ਸੱਚ ਬੋਲਣਾ ਹੀ ਨਾ। ਨੰਬਰ 19, ਹਮੇਸ਼ਾ ਬੁਰੀ ਸੰਗਤ ਵਿੱਚ ਰਹਿ ਕੇ ਘਰ ਦੀ ਬਰਬਾਦੀ ਕਰਨਾ।
ਨੰਬਰ 20, ਆਪਣੇ ਤੋਂ ਵੱਡੇ ਤੇ ਛੋਟਿਆਂ ਦਾ ਆਦਰ ਸਤਿਕਾਰ ਨਾ ਕਰਨਾ। ਜੇਕਰ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਹੋਵੇ।